ਲਓ ਵੀ ਸੱਜਣੋ, ਅੱਜ ਤੁਹਾਨੂੰ ਬਹੁਤ ਉਹ ਬੱਚਿਆਂ ਨਾਲ ਮਿਲਾਉਣ ਜਾ ਰਹੇ ਹਾਂ, ਜਿਵੇਂ ਕਈ ਜਵਾਕ ਉਮਰ ਦੇ ਹਿਸਾਬ ਨਾਲ ਮੂਹਰੇ ਹੁੰਦੇ ਨੇ ਇੱਕ ਅੱਧੀ ਜਮਾਤ, ਕਈ ਜਵਾਕ ਪਿੱਛੇ ਹੁੰਦੇ ਨੇ, ਸਾਲ ਦਾ ਫਰਕ ਹੁੰਦਾ, ਪਰ ਇੱਥੇ ਤਾਂ ਰਿਕਾਰਡ ਹੀ ਤੋੜੇ ਪਏ ਨੇ ਮੈਂ ਕਹਿੰਦਾ ਜਵਾਕਾਂ ਦੇ। ਇੱਧਰ ਸਾਡੇ ਲਪੂਸ਼ਨ ਸਾਹਿਬ, 2009 ਦਾ ਜਨਮ ਹੈ ਇਹਨਾਂ ਦਾ, ਤੇ ਇਹ ਹਿਸਾਬ ਨਾਲ ਇਹ 15ਵਾਂ ਸਾਲ ਇਹਨੂੰ ਲੱਗਿਆ ਹੋਇਆ, ਤੇ ਇਸੇ ਬਸ 2-4 2 ਮਹੀਨਿਆਂ ਨੂੰ ਇਹਨਾਂ ਨੂੰ 15 ਦਾ ਪੂਰਾ ਹੋ ਜਾਣਾ, 16ਵਾਂ ਲੱਗ ਜਾਣਾ। ਤੇ 16ਵੇਂ ਸਾਲ ਦੇ ਵਿੱਚ ਚੋਬਰ ਕਿਹੜੀ ਜਮਾਤ 'ਚ ਹੋ ਸਕਦਾ ਤੁਹਾਡੇ ਹਿਸਾਬ ਨਾਲ? ਓ ਮਾਈ ਗੌਡ, let's form mic. ਛੇਵੀਂ 'ਚ।
ਬੂਟਾ।
16 ਸਾਲ ਦਾ ਜਵਾਕ ਛੇਵੀਂ 'ਚ। ਹੁਣ ਗਾਂਹ ਆ ਜਾਈਏ।
ਥਰਮਾਮੀਟਰ।
ਉਦੂੰ ਵੀ ਇਹ ਥੋੜ੍ਹੇ ਠੀਕ ਆ, ਇਹ ਹੈਗਾ 16 ਸਾਲ ਦਾ, ਤੂੰ ਕਿੰਨਵੀਂ 'ਚ ਆ? ਇਹ ਠੀਕ ਆ ਮੁੰਡਾ, ਚੱਲ ਇਹਦਾ ਕੋਈ ਬਾਹਲਾ ਫਰਕ ਨਹੀਂ, ਸਾਲ ਕੁ ਦਾ ਫਰਕ ਆ। 15 ਸਾਲ ਦਾ ਜਵਾਕ 10ਵੀਂ 'ਚ ਹੁੰਦਾ, 16 ਦਾ ਕੋਈ ਚਲੋ। ਤੇ ਹੁਣ ਜਿਹੜਾ ਰਿਕਾਰਡ ਤੋੜ ਮਿਸ਼ਨ ਲੈਬ ਲੈਕਸ ਫਾਰਮ ਆ ਰਿਹਾ ਸਾਡਾ, Russian tank in between happen now in class। ਇਹ ਹੈਗਾ ਚੋਬਰ 14 ਸਾਲਾਂ ਦਾ। 14 ਸਾਲਾਂ ਦਾ ਮੁੰਡਾ ਸਾਡਾ ਇਹ ਗੋਲੂ ਮੋਲੂ। ਤੇ ਕਿੰਨਵੀਂ 'ਚ ਆ? ਕਿੰਨਵੀਂ 'ਚ ਆ ਹੁਣ?
Fourth B.
ਹੈਂ?
Fourth B.
Fourth B। 14 ਸਾਲ ਦਾ ਜਵਾਕ ਚੌਥੀ ਜਮਾਤ 'ਚ, ਇਹ ਹਿਸਾਬ ਨਾਲ ਇਹ 10ਵੀਂ ਕਰੂਗਾ, 32 ਸਾਲ ਦਾ ਹੋ।
32।
ਉਹ ਕਿੰਨੇ ਚ ਕਰੂ?
ਇਹ 25 ਸਾਲ ਦਾ 10ਵੀਂ ਕਰੂ।
ਆਏ ਬੂਟਾ ਥਰਮਾਮੀਟਰ।
ਬ੍ਰੇਕਾਂ ਸ਼ਰੇਕਾਂ ਵੀ ਲਾਉਣੀਆਂ ਨੇ ਨਾ ਹਜੇ ਇਹਨਾਂ ਨੇ, ਹਜੇ ਤਾਂ ਹੁਣ 8ਵੀਂ ਤੋਂ ਬਾਅਦ ਗੇਅਰ ਫਸਣ ਲੱਗ ਜਾਣਾ, 8ਵੀਂ ਤੋਂ ਹੀ ਫਸਣ ਲੱਗ ਜਾਣਾ। ਹੁਣ ਇਹਨੂੰ ਕਿੰਨਵੀਂ ਚ ਆਉਣਾ ਚਾਹੀਦਾ ਸੀ ਇਹਨੂੰ, 14 ਸਾਲ ਦਾ ਇਹਨੂੰ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ ਇਹਨੂੰ 10ਵੀਂ ਚ, ਚੱਲ 9ਵੀਂ ਚ ਤਾਂ ਹੋਣਾ ਹੀ ਚਾਹੀਦਾ ਸੀ।
ਨੌਵੀਂ ਚ ਪਤਾ ਚਾਚਾ ਜੀ, ਨੌਵੀਂ ਚ ਪਤਾ
8ਵੀਂ ਚ, ਚੱਲ 8ਵੀਂ ਚ ਹੁੰਦਾ ਯਾਰ। ਹੁਣ 14 ਸਾਲ ਦਾ।
ਚਾਚਾ ਜੀ, ਬੂਟੇ ਦੀ ਗਰਾਰੀ ਪਤਾ ਕਿੱਥੇ ਵਧੂ? ਅੱਠਵੀਂ ਚ।
ਹਾਂ।
ਇਹ ਸਾਰੇ ਫੇਲ ਕਰਦੇ ਨੇ ਸਾਡੇ ਸਕੂਲ ਵਾਲੇ ਮੈਥ ਚੋਂ।
ਹਾਂ, ਇਹਨੇ ਹੋਣਾ ਚਾਹੀਦਾ ਸੀ 9ਵੀਂ ਚ, 14 ਸਾਲ ਦੇ ਹਿਸਾਬ ਨਾਲ। ਇਹ ਹੈਗਾ ਚੌਥੀ ਚ।
ਚਾਚਾ, ਨੌਵੀਂ ਕਲਾਸ ਚ ਪਤਾ ਕਿੰਨਾ ਕੰਮ ਕਰਾਉਂਦੇ ਨੇ?
ਹਾਂ, ਹਾਂ, ਮੈਂ ਤੁਹਾਨੂੰ ਹੀ ਤਾਂ ਕਹਿਣਾ ਹੈ। ਤੇ ਤੈਨੂੰ ਹੋਣਾ ਚਾਹੀਦਾ ਸੀਗਾ ਵੀਰੇ 15 ਸਾਲ ਦੇ ਨੂੰ 10ਵੀਂ ਚ।
ਮੇਰੇ ਵਰਗੇ ਤੇ
ਤੂੰ 4 ਸਾਲ ਦਾ ਲੱਗਿਆ ਹੋਇਆ ਤੇਰੇ ਟਿੱਕਾ ਤੇ ਇੱਧਰ ਰਿਕਾਰਡ ਤੋੜੇ ਹੋਏ ਨੇ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਮੈਂ ਪੰਜਵੀਂ।
ਮੈਂ ਤੀਜੀ 'ਚ।
ਤੁਸੀਂ ਮਤਲਬ ਇਹ ਵੀ ਗਿਨੀਜ਼ ਬੁੱਕ ਦੇ ਵਿੱਚ ਲਿਖਾਇਆ ਜਾਣਾ।
ਉਹਨੂੰ ਵੀ ਕਹੋ ਚਾਚਾ, ਤੀਜੀ ਚ।
ਉਹ ਕਿੰਨੇ, ਕਿੰਨਵੀਂ ਚ? ਜਿਹੜਾ ਵੀਡੀਓ ਬਣਾ ਰਿਹਾ ਲਪੂਸ਼ਨ, ਇਹ ਕਿੰਨੇ ਸਾਲ ਦਾ?
14 ਸਾਲ ਦਾ।
14 ਸਾਲ ਦਾ?
ਤੀਜੀ ਚ।
ਉਹ ਇਹਨੇ ਭੈਣ ਜਮਾਂ ਹੀ ਰਿਕਾਰਡ ਤੋੜਦਾ।
ਮੈਂ ਪੰਜਵੀਂ ਚ।
ਤੂੰ ਤਾਂ ਚੱਲ ਠੀਕ ਹੈ, ਤੇਰੀ ਤਾਂ ਉਮਰ ਕਿੰਨੀ ਹੈ?
ਮੇਰੀ 11।
11, ਚੱਲ ਤੂੰ ਤਾਂ ਠੀਕ ਹੈ, ਪੰਜਵੀਂ ਇੱਕ ਅੱਧੀ ਜਮਾਤ ਦਾ ਫਰਕ ਆ।
ਦਾਦੂ ਤੀਜੀ ਚ।
14 ਸਾਲ ਦਾ ਤੀਜੀ ਚ, ਇਹਦਾ ਰਿਕਾਰਡ ਤੋੜ ਗਿਆ।
ਅਸੀਂ ਇਹਨੂੰ ਪੁੱਛਿਆ, ਅਸੀਂ ਇਹਨੂੰ ਪੁੱਛਿਆ ਸੀ।
ਛੇਵੀਂ ਚ ਹੁੰਦਾ ਉਹਦਾ ਸਕੂਲ ਤੇ ਹਟ ਗਿਆ।
ਅੱਛਾ, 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 ਚੱਲ ਕੋਈ ਗੱਲ ਨਹੀਂ, ਇਹ ਤਾਂ ਹੁਣ ਮਨ ਨੂੰ ਸਮਝਾਉਣਾ।
ਅਸੀਂ ਪੁੱਛਿਆ, ਸਾਨੂੰ ਆਣ ਕੇ ਕਹਿੰਦਾ ਸੱਤਵੀਂ ਚ ਦਾਖਲਾ ਕਰਾ ਲਿਆ।
ਆ ਦੇਖੋ।
ਇਹ ਪਹਿਲਾਂ 3-4 ਸਾਲ ਦਾ ਦੂਜੀ 'ਚ ਕਹੀ ਗਿਆ ਮੈਂ ਸੈਕਿੰਡ 'ਚ ਹੀ ਆ, ਇਹ ਤਾਂ ਹੁਣ ਆ ਕੇ ਕਿਤੇ ਚੌਥੀ 'ਚ ਕਹਿਣ ਲੱਗਿਆ।
ਆ ਦੇਖੋ, ਇਹਦੀ ਕਿੰਨੀ ਗਲਤੀ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਠੀਕ ਆ। ਗਿਨੀਜ਼ ਬੁੱਕ 'ਚ ਰਿਕਾਰਡ ਤੁਹਾਡਾ ਕਰਾਉਣਾ ਆਪਾਂ ਨੇ ਚੈੱਕ। ਹਾਂ, ਠੀਕ ਆ, ਹਾਂ, ਸ਼ਾਬਾਸ਼, ਵੈਰੀ ਗੁੱਡ। ਇਹ ਯਾਰ, ਤੁਸੀਂ ਤੁਹਾਡਾ ਮਾਸਟਰ ਨਹੀਂ ਪੜ੍ਹਾਉਂਦੇ ਕਿ ਤੁਸੀਂ ਆਪ ਨਹੀਂ ਪੜ੍ਹਦੇ, ਚੱਕਰ ਕੀ ਹੈ?
ਆਪ ਨਹੀਂ ਪੜ੍ਹਦੇ।
ਆਪ ਨਹੀਂ ਪੜ੍ਹਦੇ। ਤੂੰ ਬਾਈ?
ਮੈਡਮਾਂ ਨਹੀਂ ਪੜਾਉਂਦੀਆਂ ਕਿ ਆਪ ਨਹੀਂ ਪੜ੍ਹਦਾ?
ਮੈਡਮਾਂ ਤਾਂ ਪੜਾਉਂਦੀਆਂ ਨੇ ਪਰ ਲਿਖ ਲੈਣਾ ਪਰ ਸੁਣਾਉਣਾ ਨਹੀਂ ਆਉਂਦਾ।
ਆਪ ਨਹੀਂ ਪੜ੍ਹਦਾ।
ਲਿਖ ਤਾਂ ਮੈਨੂੰ ਜਿੰਨਾ ਮਰਜ਼ੀ ਲਵਾਓ।
ਲੈ ਅੱਛਾ, ਲਿਖ ਜਿੰਨਾ ਮਰਜ਼ੀ ਲਓ, ਸੁਣਾਉਣਾ ਨਹੀਂ ਆਉਂਦਾ।
ਹਾਂ।
ਲਿਖਣਾ ਹੀ ਹੁੰਦਾ, ਸੁਣਾ ਕੇ ਕੀ ਕਰਨਾ, ਪੇਪਰਾਂ 'ਚ ਤਾਂ ਲਿਖਣਾ ਹੀ ਹੁੰਦਾ।
ਪੇਪਰਾਂ ਨੂੰ ਪੜ੍ਹ ਲੈਂਦੇ।
ਪੇਪਰਾਂ ਨੂੰ ਕਿਆ ਕਰਾਂਗੇ?
ਚੱਲ ਯਾਰ, 10ਵੀਂ ਤੱਕ ਤਾਂ ਤੈਨੂੰ ਮੈਂ ਪਾਸ ਕਰਾ ਦੂੰ, ਹੱਥ ਮਿਲਾ ਇੱਧਰ।
ਮੈਨੂੰ ਵੀ ਚਾਚੇ।
ਹਾਂ, ਪੱਕਾ। 10ਵੀਂ ਤੱਕ ਤੈਨੂੰ ਮੈਂ ਪਾਸ ਕਰਾ ਦੂੰ, ਠੀਕ ਹੈ ਬਈ?
10ਵੀਂ ਚ।
ਹੋਰ ਕਿਹਨੇ ਹੋਣਾ 10ਵੀਂ ਤੱਕ ਪਾਸ? ਜਾਂ ਮਿਲਾ ਹੱਥ ਫਿਰ। ਹਾਂ ਵੀ ਤੂੰ ਵੀ।